ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਇੱਥੇ ਲੱਗੀ ਸੀਗੀ ਜੀ ਆਪਣੀ ਜਿਹੜੀਆਂ ਬੋਤਲਾਂ ਨੇ ਉਹਨਾਂ ਨੂੰ ਸਾਫ਼ ਕਰਨ। ਜਿਵੇਂ ਕਿ ਤੁਹਾਨੂੰ ਹੈ ਨਾ ਪਤਾ ਹੀ ਆ ਕਿ ਹੁਣ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਹੈ ਨਾ ਆਪਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਅਤੇ ਇਹਦੇ ਵਿੱਚ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਅਤੇ ਆਪਣੀ ਬੋਤਲ ਦੇ ਵਿੱਚ ਉਹ ਦੇਖੋ ਪੀਲਾ ਪੀਲਾ ਜੰਮਿਆ ਨਾ, ਕਿਉਂਕਿ ਮੈਂ ਇਹ ਭਰੀਆਂ ਨਹੀਂ ਸੀਗੀਆਂ, ਇੱਦਾਂ ਹੀ ਰੱਖੀਆਂ ਹੋਈਆਂ ਨੇ। ਹੁਣ ਗਰਮੀ ਆ ਗਈ, ਹੁਣ ਆਪਾਂ ਭਰ ਕੇ ਇਹਨਾਂ ਨੂੰ ਫਰਿੱਜ ਦੇ ਵਿੱਚ ਲਾਵਾਂਗੇ। ਅਤੇ ਆਪਾਂ ਜਦੋਂ ਇਹਨੂੰ ਡੇਲੀ ਡੇਲੀ ਭਰ ਲੈਂਦੇ ਹਾਂ ਅਤੇ ਆਪਣੇ ਪਾਣੀ ਦੇ ਵਿੱਚ ਜਿਹੜਾ ਵੀ ਢੋਰਾ ਵਗੈਰਾ ਹੁੰਦਾ ਆ, ਤੁਸੀਂ ਸ਼ਾਇਦ ਮੈਨੂੰ ਪਤਾ ਨਹੀਂ ਵੀ ਕੀ ਕਹਿੰਦੇ ਹੋ ਜਾਂਦੀ, ਅਸੀਂ ਤਾਂ ਜਿਹੜਾ ਵਾਈਟ ਵਾਈਟ ਜਿਹਾ ਹੁੰਦਾ ਪਾਣੀ ਦੇ ਵਿੱਚ ਢੋਰਾ ਕਹਿੰਦੇ ਆ ਉਹਨੂੰ, ਅਤੇ ਉਹ ਹੈ ਨਾ ਕਾਫੀ ਜ਼ਿਆਦਾ ਹੋਇਆ ਹੋਇਆ, ਕਿਉਂਕਿ ਸਾਡੇ ਪਾਣੀ ਆ ਜਿਹੜਾ ਥੋੜ੍ਹਾ ਜਿਹਾ ਖਰਾਬ ਆ, ਇਸ ਕਰਕੇ ਉਹ ਜ਼ਿਆਦਾ ਹੋ ਜਾਂਦਾ ਵਾ। ਅਤੇ ਬੱਚਿਆਂ ਦੀਆਂ ਬੋਤਲਾਂ ਜਿਵੇਂ ਕਿ ਪਾਣੀ ਵਾਲੇ ਬੱਚੇ ਡੇਲੀ ਹੈ ਨਾ ਯੂਜ਼ ਕਰਦੇ ਆ। ਅਤੇ ਮੈਂ ਇਹਨਾਂ ਨੂੰ ਕਿੱਦਾਂ ਸਾਫ਼ ਕਰਦੀ ਹਾਂ, ਕੀ ਕੁਝ ਲੈਂਦੀ ਹਾਂ, ਅਤੇ ਬਣੇ ਰਹੋ ਜੀ ਆਪਾਂ ਵਲੋਗ ਦੇ ਨਾਲ, ਵੀਡੀਓ ਦੇ ਨਾਲ, ਅਤੇ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ ਕਿ ਆਪਾਂ ਜਿਹੜੀ ਇਹ ਬੋਤਲਾਂ ਨੇ ਆਪਾਂ ਕਿਵੇਂ ਸਾਫ਼ ਕਰਦੇ ਹਾਂ। ਅਤੇ ਨਾ ਹੀ ਤੁਹਾਡੇ ਪਾਣੀ ਦੇ ਵਿੱਚ ਆ ਜਿਹੜੀ ਉਹ ਹਮਕ ਵਗੈਰਾ ਆਉਂਦੀ ਆ, ਜਿਵੇਂ ਜੰਗਾਲ ਜਿਹੇ ਦੇ ਹੈ ਨਾ ਪਾਣੀ ਦੇ ਵਿੱਚ ਹਮਕ ਆਉਂਦੀ ਹੁੰਦੀ ਆ, ਉਹ ਵੀ ਨਹੀਂ ਆਊਗੀ। ਅਤੇ ਤੁਹਾਡਾ ਪਾਣੀ ਆ ਜਿਹੜਾ ਪੀਣ ਨੂੰ ਵੀ ਬਹੁਤ ਜ਼ਿਆਦਾ ਸਾਫ਼ ਰਹੂਗਾ। ਇੱਦਾਂ ਕਿ ਹਾਂ ਹੁਣ ਆਪਾਂ ਨੂੰ ਇਹ ਡੇਲੀ ਡੇਲੀ ਆ ਜਿਹੜੀਆਂ ਯੂਜ਼ ਹੁੰਦੀਆਂ ਨੇ। ਅਤੇ ਗਰਮੀਆਂ ਆ ਗਈਆਂ, ਹੁਣ ਆਪਾਂ ਇਹਨਾਂ ਨੂੰ ਭਰ ਕੇ ਜੀ ਫਰਿੱਜ ਦੇ ਵਿੱਚ ਲਾਉਣੀ ਆ। ਮੈਂ ਇਹ ਕੱਢ ਕੇ ਲੈ ਕੇ ਆਈ ਸੀਗੀ, ਕਿਉਂਕਿ ਪਹਿਲਾਂ ਆਪਾਂ ਰੱਖ ਦਿੱਤੀਆਂ ਸੀਗੀਆਂ ਕਿਉਂਕਿ ਸਰਦੀ ਸੀਗੀ, ਹੁਣ ਗਰਮੀ ਆ ਗਈਆਂ, ਹੁਣ ਆਪਾਂ ਇਹਨਾਂ ਨੂੰ ਭਰ ਕੇ ਲਾਵਾਂਗੇ। ਅਤੇ ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਾਫ਼ ਕਰਨਾ, ਸਾਫ਼ ਕਿਸ ਚੀਜ਼ ਦੇ ਨਾਲ ਕਰਾਂਗੇ ਅਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਆਪਾਂ ਹਾਂ ਇੱਥੇ ਨਾ ਇੱਕ ਕੌਲੀ ਲੈ ਲਈ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਭ ਤੋਂ ਪਹਿਲਾਂ ਇੱਕ ਚਮਚਾ ਨੂਣ ਦਾ, ਕਿਉਂਕਿ ਆਪਣੇ ਕੋਲ ਤਿੰਨ ਬੋਤਲਾਂ ਨੇ ਅਤੇ ਇਸ ਲਈ ਆਪਾਂ ਦੋ ਚਮਚੇ ਪਾਵਾਂਗੇ। ਤੁਹਾਡੇ ਕੋਲ ਇੱਕ ਜਾਂ ਦੋ ਨੇ ਤਾਂ ਤੁਸੀਂ ਘੱਟ ਵੀ ਪਾ ਸਕਦੇ ਹੋ। ਅਤੇ ਮੇਰੇ ਕੋਲ ਦੋ ਚਮਚੇ ਮੈਂ ਨੂਣ ਦੇ ਪਾਏ ਆ, ਕਿਉਂਕਿ ਮੇਰੇ ਕੋਲ ਤਿੰਨ ਬੋਤਲਾਂ ਨੇ। ਅਤੇ ਥੋੜ੍ਹਾ ਜਿਹਾ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਵਿਨੇਗਰ, ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਇਹਦੇ ਵਿੱਚ ਵਿਨੇਗਰ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੈ ਜਿਹੜਾ ਮਿਕਸ ਕਰ ਲੈਣਾ, ਤਾਂ ਕਿ ਆਪਣਾ ਜਿਹੜਾ ਨਮਕ ਅਤੇ ਹਾਂ ਆਪਣਾ ਵਿਨੇਗਰ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹਾਂਜੀ, ਇੱਥੇ ਮੈਂ ਆਪਣੀਆਂ ਬੋਤਲਾਂ ਨੇ ਜਿਹੜੀਆਂ ਉਹਨਾਂ ਦੇ ਢੱਕਣ ਖੋਲ੍ਹ ਲਏ ਆ। ਅਤੇ ਆਪਾਂ ਹਾਂ ਜਿਹੜਾ ਮਿਸ਼ਰਣ ਆ ਤਿਆਰ ਕੀਤਾ, ਆਪਾਂ ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਆਪਣੀਆਂ ਬੋਤਲਾਂ ਦੇ ਵਿੱਚ ਜਿਹੜਾ ਆਪਾਂ ਪਾ ਦੇਣਾ ਇਹਨਾਂ ਨੂੰ।
ਆਹ ਦੇਖੋ, ਨਮਕ ਆਪਣਾ ਨੀਚੇ ਰਹਿ ਗਿਆ। ਬਾਅਦ ਵਿੱਚ ਇਹਨੂੰ ਵੀ ਆਪਾਂ ਨਮਕ ਨੂੰ ਵੀ ਇਹਦੇ ਵਿੱਚ ਪਾ ਦਾਂਗੇ। ਇਹਨੂੰ ਪਾਉਣ ਤੋਂ ਬਾਅਦ 'ਚ ਹਾਂ ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਸ਼ੇਕ ਕਰਾਂਗੇ ਤਾਂ ਕਿ ਹਾਂ ਆਪਣੇ ਜਿਹੜੀ ਬੋਤਲਾਂ ਦੇ ਵਿੱਚ ਆ ਉਹ ਚੰਗੀ ਤਰ੍ਹਾਂ ਇਹ ਵਿੱਚ ਚਲਾ ਜਾਵੇ, ਕਿਉਂਕਿ ਇਹ ਵਿੱਚ ਇਹਦੇ ਆਪਾਂ ਤੋਂ ਹੈ ਨਾ ਨਾ ਤਾਂ ਇਹਦੇ ਵਿੱਚ ਹੱਥ ਵਗੈਰਾ ਪਾ ਕੇ ਹਾਂ ਆਪਾਂ ਤੋਂ ਸਾਫ਼ ਨਹੀਂ ਹੁੰਦੀਆਂ ਹੈਗੀਆਂ। ਅਤੇ ਮੈਂ ਤੁਹਾਨੂੰ ਦੱਸੂਗੀ ਕਿ ਹਾਂ ਇਹ ਆਪਾਂ ਵਿੱਚੋਂ ਕਿੱਦਾਂ ਸਾਫ਼ ਕਰਨੀਆਂ ਨੇ। ਅਤੇ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਹੈ ਨਾ ਹਾਂ ਚੰਗੀ ਤਰ੍ਹਾਂ ਨਾ ਘੁਮਾ ਦਾਂਗੇ ਇਹਦੇ ਵਿੱਚ, ਤਾਂ ਕਿ ਇਹਦਾ ਇਹਦੇ ਵਿੱਚ ਜਿਹੜਾ ਵੀ ਹੈ ਨਾ ਹਾਂ ਜੰਮਿਆ ਹੋਇਆ ਪੀਲਕ ਵਗੈਰਾ ਜਾਂ ਹੈ ਨਾ ਜਦੋਂ ਆਪਾਂ ਪਾਣੀ ਪੀਂਦੇ ਹਾਂ ਉਦੋਂ ਜੰਗਾਲ ਦੀ ਹਮਕ ਆਉਂਦੀ ਆ, ਤਾਂ ਤੁਹਾਡੇ ਉਹ ਵੀ ਚੀਜ਼ ਆ ਇਹਦੇ ਵਿੱਚ ਨਹੀਂ ਆਊਗੀ। ਅਤੇ ਆ ਬੱਚਿਆਂ ਦੀ ਬੋਤਲ ਆ, ਇਹਦੇ ਵਿੱਚ ਵੀ ਆ ਦੇਖੋ ਪੀਲਾ ਪੀਲਾ ਜਿਹਾ ਕਾਫੀ ਜ਼ਿਆਦਾ ਹੋ ਜਾਂਦਾ ਵਾ। ਅਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਜਿਹੜਾ ਢੱਕਣ ਲਾ ਕੇ ਇਹਨੂੰ ਵੀ ਆਪਾਂ ਸ਼ੇਕ ਕਰਕੇ ਇੱਦਾਂ ਇੱਦਾਂ ਕਰਕੇ ਨਾ ਇਹਨੂੰ ਇਹਨਾਂ ਨੂੰ ਆਪਾਂ ਪੰਜ ਮਿੰਟ ਦੇ ਵਾਸਤੇ ਨਾ ਰੱਖ ਦੇਣਾ ਵਾ, ਤਾਂ ਕਿ ਉਹ ਆਪਣੇ ਜਿਹੜੇ ਚੰਗੀ ਤਰ੍ਹਾਂ ਉਹ ਪਾਇਆ ਹੋਇਆ ਇਹਦੇ ਵਿੱਚ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਇਹ ਹੁਣ ਆਪਾਂ ਫੇਰ ਦੁਬਾਰਾ ਥੋੜ੍ਹਾ ਥੋੜ੍ਹਾ ਹਿਲਾ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਾੜਾ ਪੰਜ ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਜਿਹੜਾ ਰੱਖ ਦੇਣਾ ਵਾ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਹਾਂ ਬਾਅਦ ਵਿੱਚ ਆਪਾਂ ਨੂੰ ਫੇਰ ਦੁਬਾਰਾ ਆਪਾਂ ਇਹਨਾਂ ਨੂੰ ਕੀ ਕੁਝ ਕਰਨਾ। ਹਾਂਜੀ, ਪੰਜ ਮਿੰਟ ਹੋ ਚੁੱਕੇ ਆ ਅਤੇ ਹੁਣ ਮੈਂ ਹਾਂ ਇੱਥੇ ਆ ਬਰੱਸ਼ ਲੈ ਲਿਆ ਵਾ। ਤੁਸੀਂ ਕੋਈ ਵੀ ਬਰੱਸ਼ ਆ, ਤੁਹਾਡੇ ਕੋਲ ਬੋਤਲ ਸਾਫ਼ ਕਰਨ ਵਾਲਾ ਬਰੱਸ਼ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ। ਆਪਾਂ ਇਹਨੂੰ ਇਹਦੇ ਵਿੱਚ ਪਾ ਲੈਣਾ ਵਾ ਤਾਂ ਕਿ ਵਿੱਚੋਂ ਆ ਜਿਹੜਾ ਹੈ ਨਾ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਉਹ ਕਰ ਦੇਣਾ, ਸਾਫ਼ ਕਰ ਦੇਣਾ। ਆਪਾਂ ਇਹਨੂੰ ਫੇਰ ਉਸੇ ਕੌਲੀ ਦੇ ਵਿੱਚ ਦੁਬਾਰਾ ਕੱਢ ਲਵਾਂਗੇ ਤਾਂ ਕਿ ਜਦੋਂ ਹਾਂ ਆਪਾਂ ਇਹ ਬਾਹਰੋਂ ਸਾਫ਼ ਕਰਨੀਆਂ ਨੇ ਵੀ ਆਪਣੀਆਂ ਜਿਹੜੀਆਂ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਇੱਦਾਂ ਕਰਕੇ ਆਪਾਂ ਇਹਨੂੰ ਆਪਾਂ ਬਾਹਰਲੀ ਸਾਈਡ ਤੋਂ ਵੀ ਸਾਫ਼ ਕਰ ਲਾਂਗੇ। ਤੁਸੀਂ ਇਹ ਟ੍ਰਿਕ ਹਾਂ ਆਪਦੇ ਘਰੇ ਵਰਤ ਕੇ ਦੇਖਿਓ ਯੂਜ਼ ਕਰਕੇ, ਅਤੇ ਇਹ ਕਦੇ ਵੀ ਇਹਦੇ ਵਿੱਚ ਜਿਹੜੀ ਹਮਕ ਆ ਜਿਹੜੀ ਉਹ ਨਹੀਂ ਆਊਗੀ ਪਾਣੀ ਪੀਣ ਲੱਗੇ। ਇਹਦੇ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੇ ਸਾਫ਼ ਕਰ ਦਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਆ ਬੋਤਲ ਦੇ ਹੈ ਨਾ ਬਾਹਰਲੀ ਸਾਈਡ, ਕਿਉਂਕਿ ਹਾਂ ਹੁਣ ਇਹ ਛੇ ਮਹੀਨੇ ਹੋ ਗਏ ਇਹਨਾਂ ਨੂੰ ਇਹ ਪਈਆਂ ਨੇ, ਆਪਾਂ ਯੂਜ਼ ਨਹੀਂ ਕੀਤੀਆਂ ਹੈਗੀਆਂ। ਅਤੇ ਇੱਦਾਂ ਹੀ ਹਾਂ ਆਪਾਂ ਲਾ ਲਾ ਕੇ ਨਾ ਦੇਖੋ ਸਾਰਾ ਸਾਈਡ 'ਤੇ ਆਹ ਕਾਲਾ ਕਾਲਾ ਜਿਹਾ ਦੇਖੋ ਜੇ ਜੰਮਿਆ ਹੋਇਆ, ਆਪਾਂ ਇਹ ਸਾਰਾ ਚੰਗੀ ਤਰ੍ਹਾਂ ਲਾਵਾਂਗੇ, ਕਿਉਂਕਿ ਇਹਦੇ ਹਾਂ ਹੁਣ ਤੁਹਾਨੂੰ ਪਤਾ ਹੈ ਕਿ ਬੱਚਿਆਂ ਨੇ ਹੈ ਨਾ ਪਾਣੀ ਪੀਣਾ ਹੁੰਦਾ ਆ। ਅਤੇ ਆਪਾਂ ਇਹਨੂੰ ਵੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਸ਼ੇਕ ਕਰ ਦਾਂਗੇ। ਹਾਂ ਦੇਖੋ, ਦੇਖੋ ਤੁਸੀਂ ਆ ਦੇਖੋ ਕਿੰਨਾ ਗੰਦਾ ਹੋ ਗਿਆ ਇਹਦਾ ਆਹ ਪਾਣੀ ਹੈ ਜਿਹੜਾ ਵਿੱਚੋਂ ਆਪਾਂ ਕੱਢਿਆ ਨਾ ਇਹ ਮਿਸ਼ਰਣ ਜਿਹੜਾ ਬਣਾਇਆ ਹੋਇਆ ਸੀਗਾ, ਦੇਖੋ ਕਿੰਨਾ ਗੰਦਾ ਹੋ ਗਿਆ। ਹੁਣ ਮੈਂ ਤੁਹਾਨੂੰ ਇਹਨਾਂ ਨੂੰ ਵਾਸ਼ ਕਰਕੇ ਦਿਖਾਉਣੀ ਆ। ਜੀ ਦੇਖੋ ਜੀ, ਇੱਥੇ ਆਪਣੀਆਂ ਬੋਤਲਾਂ ਨੇ ਜਿਹੜੀਆਂ ਉਹ ਬਿਲਕੁਲ ਹੀ ਸਾਫ਼ ਹੋ ਚੁੱਕੀਆਂ ਨੇ। ਦੇਖੋ ਤੁਸੀਂ ਵਿੱਚੋਂ ਵੀ ਦੇਖੋ ਐਨ ਬਿਲਕੁਲ ਸਾਫ਼ ਹੋ ਗਈਆਂ ਇਹ। ਆਹ ਦੇਖੋ, ਤੁਸੀਂ ਵੀ ਆਪਦੇ ਘਰੇ ਹਾਂ ਇਸ ਤਰੀਕੇ ਦੇ ਨਾਲ ਆਪਣੀਆਂ ਬੋਤਲਾਂ ਨੇ ਜਿਹੜੀਆਂ ਸਾਫ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।